ਸਤਿਨਾਮ ਸ੍ਰੀ ਵਾਹਿਗੁਰੂ ਜੀ ਜੀਓ। ਸਰ ਆਪ ਤਿਆਰ ਕਿਆ ਕੀਜੈ, ਬਚਨੀ ਹਉ ਬਲ ਬਲ ਜਾਉ ਰਮਈਆ ਕਾਰਨੇ। ਇਹ ਜਨਮ ਤੁਮਾਰੇ ਲੇਖੇ, ਆਸ ਲਗ ਜੀਵੋ। ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ।
ਦੇਖੇ ਮਾਧੋ, ਚਿਰ ਭਇਓ ਦਰਸ਼ਨ ਦੇਖੇ ਮਾਧੋ,
ਚਿਰ ਭਇਓ ਦਰਸ਼ਨ ਦੇਖੇ।
ਦਰਸ਼ਨ ਦੇਖੇ।
ਚਿਰ ਭਇਓ ਦਰਸ਼ਨ ਦੇਖੇ।
ਚਿਰ ਭਇਓ ਦਰਸ਼ਨ ਦੇਖੇ। ਚਿਰ ਭਇਓ ਦਰਸ਼ਨ ਦੇਖੇ।
ਚਿਰ ਭਇਓ ਦਰਸ਼ਨ ਦੇਖੇ ਮਾਧੋ, ਚਿਰ ਭਇਓ ਦਰਸ਼ਨ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਹੋ ਨਾਮ ਕਰ ਆਪਣੇ ਚੇਰੇ। ਰਹਾਉ। ਆਪਣੀ ਚਰਨ ਕਮਲ ਵਸੇ, ਚਰਨ ਕਮਲ ਵਸੇ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਛਰ ਨਾਹੀ ਪੂਰਨ ਗੁਣ ਤਾਸ। ਦਿਆਲ ਨਾ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ। ਹਮ ਸਰ ਦੀਨ ਤਿਆਰ ਕਿਆ ਕੀਜੈ। ਅਬ ਤਿਆਰ ਕਿਆ ਕੀਜੈ। ਅਬ ਤਿਆਰ ਕਿਆ ਕੀਜੈ।
ਬਚਨੀ ਤੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ। ਬਚਨੀ ਤੋਰ ਮੋਰ ਮਨ ਮਾਨੈ। ਬਚਨੀ ਤੋਰ ਮੋਰ ਮਨ ਮਾਨੈ। ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ।
ਮਾਨੈ। ਬਚਨੀ ਤੋਰ ਮੋਰ ਮਨ ਮਾਨੈ।
ਆਪ ਤਿਆਰ ਕਿਆ ਕੀਜੈ, ਆਪ ਤਿਆਰ ਕਿਆ ਕੀਜੈ।
ਆਪ ਤਿਆਰ ਕਿਆ ਕੀਜੈ, ਕਿਆ ਕੀਜੈ। ਤਿਆਰ ਕਿਆ ਕੀਜੈ, ਆਪ ਤਿਆਰ ਕਿਆ ਕੀਜੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਬਿਸਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀਓ, ਆਪ ਮਾਈ ਭਾਈ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਜਿਹੜੀ ਯਾਦ ਸਾਈਂ ਵਿੱਚ ਗੁਜ਼ਰੇ, ਪੈਂਦੀ ਹੈ ਮੁਜਰੇ, ਨਹੀਂ ਤੇ ਸਾਨੂੰ ਹਾਸਲ ਕੀ ਆ। ਜਿਹੜੀ ਯਾਦ ਉਹ ਪਰਮੇਸ਼ਰ ਦੀ ਯਾਦ ਦੇ ਵਿੱਚ ਗੁਜ਼ਰਦੀ ਆ, ਉਹ ਸਮਾਂ ਲੇਖੇ ਵਿੱਚ ਪੈਂਦਾ। ਲੇਖਾ ਕਤੇ ਨਾ ਛੁਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਤਾਂ ਗੁਰਮੁਖ ਪਿਆਰਿਓ, ਲੇਖਾ ਜੋਖਾ ਹੀ ਸਾਰਿਆਂ ਦਾ ਹੁੰਦਾ ਹਿਸਾਬ ਕਿਤਾਬ। ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰਾਂ ਦੇ ਸਾਈਂ, ਮਿਹਰਾਂ ਦੇ ਦਾਤੇ ਸਾਡੇ ਸਾਰਿਆਂ ਤੇ ਮਿਹਰ ਕਰ ਰਹੇ ਹਨ। ਸਾਨੂੰ ਸਾਰਿਆਂ ਨੂੰ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਦਾ ਸੁਭਾਗ ਸਮਾਂ, ਗੁਰੂ ਚਰਨਾਂ ਦੀਆਂ ਹਾਜ਼ਰੀਆਂ ਲਗਵਾਈਏ ਤਾਂ ਸਾਰਿਆਂ ਨੇ ਕਾਂਸੀ ਵਿੱਚ ਚੰਨ ਚਾ
ਵਧਾਈਆਂ ਚੰਨ ਚੜ੍ਹਿਆ।
ਸਾਨੂੰ ਮਿਲ ਮਿਲਣ ਵਧਾਈਆਂ, ਕਾਸ਼ੀ ਵਿੱਚ ਚੰਨ ਚੜ੍ਹਿਆ।
ਕਲਸਾਂ ਨੂੰ ਮਿਲਣ ਵਧਾਈਆਂ।
ਕਾਸ਼ੀ ਵਿੱਚ ਚੰਨ ਚੜ੍ਹਿਆ, ਸਾਨੂੰ ਕਾਸ਼ੀ ਵਿੱਚ ਚੰਨ ਚੜ੍ਹਿਆ।
ਚੰਨ ਚੜ੍ਹਿਆ।
ਕਾਸ਼ੀ ਵਿੱਚ ਜੇ ਵਿੱਚ ਜੀ ਚੰਨ ਚੜ੍ਹਿਆ।
ਕਾਸ਼ੀ ਵਿੱਚ ਚੰਨ ਚੜ੍ਹਿਆ, ਕਲਸਾਂ ਵਧਾਈਆਂ।
ਕਾਸ਼ੀ ਵਿੱਚ ਚੰਨ ਚੜ੍ਹਿਆ, ਨੂੰ ਮਿਲਣ ਵਧਾਈਆਂ, ਕਾਸ਼ੀ ਵਿੱਚ ਚੰਨ ਚੜ੍ਹਿਆ।
ਮਾਤਾ ਕਲਸਾਂ ਨੂੰ ਮਿਲਣ ਵਧਾਈਆਂ ਦੇ ਰਹੇ ਹਨ। ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਸਾਰੇ ਪਾਸੇ। ਨਾ ਮਾਂ ਦਾ ਦੁੱਧ ਪੀ ਰਹੇ ਨੇ। ਵੈਦ ਹਕੀਮ ਨੂੰ ਦਿਖਾਇਆ, ਸਿਰ ਨਾ ਦੁਖਦਾ ਹੋਵੇ ਜਾਂ ਕਿਤੇ ਵੀ ਬੜੇ ਲਿਆਂਦੇ, ਪਰ ਗੱਲ ਨਾ ਬਣੀ। ਉਸ ਸਮੇਂ ਫਿਰ ਰਾਮਾਨੰਦ ਜੀ ਨੂੰ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਿਤਾ ਜੀ, ਪਿਤਾ ਨੇ ਰਾਮਾਨੰਦ ਜੀ ਨੂੰ ਬੇਨਤੀ ਦਿੰਦਾ ਹੈ ਤੇ ਨਾ ਚੁੱਪ ਕਰਦਾ ਹੈ। ਰਾਮਾਨੰਦ ਜੀ ਕਹਿੰਦੇ, ਚਲੋ ਚੱਲੀਏ। ਹੁਣ ਸਾਹ ਛਪਰੀਆਂ ਹੁੰਦੀਆਂ ਸੀ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕੱਚੇ ਘਰ ਵੱਲ, ਇੱਟ ਹੀ ਰਹਿੰਦੀ ਹੁੰਦੀ ਸੀ ਇਕੱਲੀ, ਗਾਰੇ ਦੇ ਨਾਲ ਚਿਣਾਈ ਕਰਦੇ ਸੀ। ਫਿਰ ਉਹ ਸਮਾਂ ਆਇਆ ਉਹਨਾਂ ਨੂੰ ਤਾਂ ਦੇਖ ਲਓ, ਕੋਈ ਵਾਲਪੇਪਰ ਲੱਗ ਰਹੀ ਹੈ, ਕੋਈ PVC ਲੱਗ ਰਹੀ ਆ, ਕੋਈ ਪੱਥਰ ਲਾ ਰਹੀ ਆ, ਵੱਖਰੀਆਂ ਵੱਖਰੀਆਂ ਛਪਰੀਆਂ ਬਣੀਆਂ। ਰਾਮਾਨੰਦ ਜੀ ਛਪਰੀਆਂ ਵੱਲ ਨੂੰ ਚੱਲ ਪਏ। ਤੇ ਜਦੋਂ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ ਹੈ, ਜੋ ਜਨ ਮਿਲ ਗਿਆ, ਇਹਨੂੰ ਕੁਸਿਆ ਵੀ ਆਖੋ ਸਤਨਾਮ। ਤਾਂ ਗੁਰਮੁਖ ਪਿਆਰੇ ਹੌਲੀ ਹੌਲੀ ਬੜੇ ਚਾਵਾਂ ਦੇ ਨਾਲ ਪਾਲਿਆ। ਹੌਲੀ ਬੋਲਿਆ ਕਰੋ। ਜਿਹੜੀ ਸੁਰਤੀ ਆ, ਉਹ ਪਰਮਾਤਮਾ ਦੇ ਨਾਲ ਜੁੜੀ ਹੋਈ ਆ।
ਤਾਂ ਗੁਰਮੁਖ ਪਿਆਰਿਓ, ਆਪ ਜੋੜੇ ਗੰਢਣਿਆ, ਇਕੱਲੇ ਜੋੜੇ ਨਹੀਂ ਗੰਢਦੇ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਪੜ੍ਹ ਲਓ। ਉਹ ਗੰਢਦਾ ਤਕਦੀਰਾਂ ਨੂੰ, ਲੋਕੀ ਕਹਿੰਦੇ ਜੋੜੇ,
ਲੋਕੀ ਕਹਿੰਦੇ ਜੋੜੇ ਗੰਢਦਾ, ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ।
ਲੋਕੀ ਕਹਿੰਦੇ ਜੋੜਾਂ ਨੂੰ,
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ, ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋ
ਉਹ ਗੰਢਦਾ ਤਕਦੀਰਾਂ ਨੂੰ, ਉਹ ਗੰਢਦਾ ਤਕਦੀਰਾਂ
ਨੂੰ, ਉਹ ਗੰਢਦਾ ਤਕਦੀਰਾਂ ਨੂੰ, ਉਹ ਗੰਢਦਾ
ਉਹ ਗੰਢਦਾ ਤਕਦੀਰਾਂ ਨੂੰ, ਉਹ ਗੰਢਦਾ ਤਕਦੀਰਾਂ ਨੂੰ,
ਉਹ ਗੰਢਦਾ ਗੰਢਦਾ ਤਕ, ਉਹ ਗੰਢਦਾ ਤਕਦੀਰਾਂ ਨੂੰ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢ, ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ
ਵੀ ਆਉਂਦਾ ਜੋੜੇ ਗੰਢਾਉਣ ਜਾਂ ਨਵੇਂ ਜੋੜੇ ਲੈਣ, ਉਹਦੇ ਪਿਆਰੇ ਹੁੰਦੇ ਨੇ ਨਾ, ਉਹਨਾਂ ਦੇ ਨਾਲ ਚਾਰ ਗੱਲਾਂ ਕਰ ਲੈਂਦੇ ਨੇ ਤੇ ਉਹਨਾਂ ਦੇ ਉੱਤੇ ਆਉਂਦੇ ਆ। ਤਾਂ ਗੁਰਮੁਖ ਪਿਆਰਿਓ, ਉਹ ਹੁਣ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਅਕਾਲ ਪੁਰਖ ਦੇ ਨਾਲ ਜਿਹੜੀ ਦੁਨਿਆਵੀਆਂ ਪ੍ਰੀਤੀਆਂ ਨੇ ਨਾ ਇੱਕ ਦੂਜੇ ਨਾਲ, ਮਛਲੀ ਦਾ ਪ੍ਰੇਮ ਪਾਣੀ ਦੇ ਨਾਲ ਆ। ਮਛਲੀ ਤੜਫ ਰਹੀ ਆ ਤੇ ਪਾਣੀ ਚੱਲ ਕੇ ਉਹਦੇ ਕੋਲ ਆ ਜਾਏ। ਇਹ ਫੁੱਲਾ ਜਿਹੜਾ ਭੌਰਾ, ਉਹ ਭੌਰਾ ਕਮਲ ਦੇ ਭੌਰਾ ਫੁੱਲ ਦੇ ਉੱਤੇ ਬਹਿੰਦਾ ਤੇ ਗੁਰਮੁਖ ਪਿਆਰਿਓ ਆਖੋ ਸਤਨਾਮ। ਪ੍ਰੇਮ ਕਰਦਾ ਦੀਵੇ ਦੀ ਰੋਸ਼ਨੀ ਨੂੰ, ਭੱਜ ਭੱਜ ਕੇ ਰੋਸ਼ਨੀ ਦੇ ਕੋਲ ਜਾਂਦਾ ਤੇ ਗੁਰਮੁਖ ਪਿਆਰਿਓ, ਗੁਰੂ ਵੀ ਸਿੱਖ ਨੂੰ ਪਿਆਰ ਕਰ ਵੱਧ ਕੇ ਸਿੰਘਾਂ ਨੂੰ ਪਿਆਰ ਕੀਤਾ। ਆਖੋ ਸਤਨਾਮ। ਆਪਣੇ ਪੁੱਤਰਾਂ ਤੋਂ ਜੰਗ ਹੋਇਆ, ਸਿੰਘਾਂ ਦੇ ਫੱਟ ਲੱਗੇ ਨੇ। ਮਹਾਰਾਜ ਕਹਿੰਦੇ ਜਿਹਦੇ 40 ਮੁਕਤਿਆਂ ਦਾ ਖਿਤਾਬ ਦਿੱਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ, ਸਭਨਾਂ ਦੇ ਨਾਲ ਪਿਆਰ ਕਰਦੇ ਨੇ। ਜਿਹੜਾ ਕੋਈ ਆਉਂਦਾ ਉਹਨਾਂ ਦਾ। ਪੰਡਤ ਲੋਕ ਰਵਿਦਾਸ ਜੀ ਦੇ ਨਾਲ, ਜਿਨ੍ਹਾਂ ਦਾ ਗੁਰਮੁਖ ਪਿਆਰਿਓ ਇੱਕ ਸਮੇਂ ਆ ਗਿਆ, ਜਦੋਂ ਪੰਗਤਾਂ ਲਵਾਈਆਂ ਤੇ ਨੀਵੀਂ ਜਾਤੀ ਦਾ ਹੈ, ਤਾਂ ਗੁਰਮੁਖ ਸੱਦਾ ਦਿੱਤਾ, ਉਹ ਕਿਵੇਂ ਠਾਲਣ, ਕਿਵੇਂ ਉਹ ਪਿਆਰ ਕਰਦੇ ਸੀ। ਤਾਂ ਹੁਣ ਜਦੋਂ ਰਵਿਦਾਸ ਜੀ ਉੱਠ ਕੇ ਚਲੇ ਗਏ, ਕਮਰੇ 'ਚ ਬਿਠਾਏ ਵੱਖਰੇ, ਹਰੇਕ ਨੂੰ ਨਜ਼ਰ ਆ ਰਿਹਾ। ਉਹ ਕਹਿੰਦਾ ਮੇਰੇ ਲਈ ਰਵਿਦਾਸ ਬੈਠਾ। ਵਿਰੋਧ ਕਰਦੇ ਸੀ, ਬੜਾ ਜੰਗ ਕੀਤਾ। ਤਾਂ ਗੁਰਮੁਖ ਪਿਆਰਿਓ, ਕਿ ਇਹ ਸ਼ੂਦਰ ਆ, ਇਹਨੂੰ ਅਧਿਕਾਰ ਨਹੀਂ ਹੈ। ਉਹ ਤਾਂ ਰੱਬ ਦੇ ਪਿਆਰੇ ਸੀ, ਰੱਬ ਦੇ ਪਿਆਰੇ ਆਪ ਜੁੜਦੇ ਨੇ, ਮੰਨਦੇ ਨੇ, ਤੇ ਗੁਰਮੁਖ ਪਿਆਰਿਓ ਰੱਬ ਦੇ ਨਾਲ ਜੁੜਦੇ ਨੇ। ਤਾਂ ਖਸਮੇ ਕਾ ਮਹਿਲ ਪਾਏ ਸੀ ਕੀ ਕਰਦੇ ਸੀ, ਕੀ ਕਹਿੰਦੇ ਨੇ? ਤੇ ਤੇਰੀ
ਅਰਜ਼ ਕਬੂਲ ਕਰੀ, ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ,
ਤੇ ਯਾਦ ਬਣੀ ਰਹੇ ਤੇਰੀ।
ਅਰਜ਼ ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ, ਕਬੂਲ ਕਰੀ, ਦਿਲ ਵਿੱਚ ਯਾਦ ਬਣੀ ਰਹੇ ਤੇਰੀ,
ਯਾਦ ਬਣੀ ਰਹੇ ਤੇ
ਬਣੀ ਰਹੇ ਤੇ
ਯਾਦ ਬਣੀ ਰਹੇ ਤੇਰੀ,
ਯਾਦ ਬਣੀ ਰਹੇ ਤੇ ਬਣੀ ਰਹੇ ਤੇਰੀ।
ਅਰਜ਼ ਕਬੂਲ ਕਰੀ, ਨਿਤ ਯਾਦ ਬਣੀ, ਕਬੂਲ ਕਰੀ, ਨਿਤ ਯਾਦ ਬਣੀ ਰਹੇ ਤੇ। ਤਾਂ ਗੁਰਮੁਖ ਪਿਆਰਿਓ, ਅਕਾਲ ਪੁਰਖ ਦੇ ਨਾਲ, ਸੱਚੇ ਪਾਤਸ਼ਾਹ ਦੇ ਨਾਲ। ਧੰਨ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ। ਉੱਚੀ ਚੋਟੀ ਦੇ ਵਿਦਵਾਨ ਆ, ਉੱਚੀ ਕੁੱਲ ਦੇ ਆ, ਤੇ ਇਹ ਰਵਿਦਾਸ ਇਹ ਤਾਂ ਸ਼ੂਦਰ, ਇਹਨੂੰ ਅਧਿਕਾਰ ਹੀ ਨਹੀਂ। ਜਿਹਨੇ ਕਹਿਣਾ ਕੀਤਾ ਬਾਦਸ਼ਾਹ ਨੇ, ਕਹਿੰਦੇ ਵੀ ਹਾਂ ਗੰਗਾ ਤੋਂ ਦੂਸਰੇ ਪਾਸੇ ਚੱਲ ਕੇ ਆ ਗਈ ਆ। ਹੁਣ ਜਿਹੜਾ ਰਾਜਾ ਸੀ ਇੱਕ ਤੀਰ ਦੇ ਨਾਲ ਦੋ ਸ਼ਿਕਾਰ ਕਰਨਾ ਚਾਹੁੰਦਾ ਸੀ। ਦੂਸਰਾ ਇਹਨਾਂ ਚੋਂ ਕਿਹੜਾ ਪਤਾ ਲੱਗੇ ਕਿਹੜਾ ਅਸਲੀ ਭਗਤ ਆ। ਪਾਉਂਦੇ ਉਹ ਦੱਸਦੇ ਨਹੀਂ ਹਨ। ਜੇ ਕਿਸੇ ਦਾ ਨਸ਼ਾ ਕੀਤਾ ਰੌਲਾ ਥੋੜ੍ਹਾ ਪਾਉਂਦਾ, ਉਹਨਾਂ ਦੀ ਰਹਿਣੀ ਬਹਿਣੀ ਕਹਿਣੀ ਸਹਿਣੀ ਤੋਂ ਪਤਾ ਲੱਗ ਜਾਂਦਾ।
ਹੁਣ ਗੁਰਮੁਖ ਪਿਆਰਿਓ, ਸਮਾਂ ਉਹ ਵੀ ਮੂਰਤੀ ਲੈ ਕੇ ਆ ਗਏ ਜਿਹੜੀ ਜਿਹਦੀ ਪੂਜਾ ਕਰਦੇ ਸਨ, ਉਧਰ ਆ ਗਏ। ਉਹ ਕਹਿੰਦੇ ਟਿਕਾ ਟਿੱਪਣੀ ਨਹੀਂ, ਕੋਈ ਕਿਸੇ ਦੀ ਨਿੰਦਿਆ ਨਹੀਂ ਹੈ, ਜੋ ਇਤਿਹਾਸ ਆ ਸੱਚ, ਉਹੀ ਚੀਜ਼ ਲੁਕਾਉਂਦਾ ਨਾ, ਦੂਜਾ ਤਾਂ ਨਹੀਂ ਲੁਕਾਉਂਦਾ। ਮੂਰਤੀਆਂ ਰੱਖ ਕੇ ਦੂਸਰੇ ਪਾਸੇ ਆ ਗਏ। ਰਾਜਾ ਬੈਠਾ, ਗੁਰੂ ਰਵਿਦਾਸ ਵੀ ਚੱਲ ਦੇਖਾਂਗੇ ਕਿ ਨਜ਼ਾਰਾ ਦੇਖਾਂਗੇ, ਵਿਹਲੇ ਘਰੇ ਕੀ ਕਰਾਂਗੇ, ਚੱਲਦੇ ਆ ਉੱਥੇ ਗੰਗਾ ਦੇ। ਜਿਹਦੇ ਕਹਿਣ ਤੋਂ ਮੂਰਤੀਆਂ ਚੱਲ ਕੇ ਪਾਣੀ ਵਿੱਚ ਦੀ ਰਾਹ ਭਗਤੀ ਕਰਨ ਦਾ, ਜਿਹਦੇ ਕਹੇ ਤੋਂ ਨਹੀਂ ਚੱਲ ਕੇ ਉਹਨੂੰ ਕੋਈ ਅਧਿਕਾਰ ਨਹੀਂ ਹੈ। ਰਾਜਾ ਕਹਿੰਦਾ ਇੱਥੇ ਹਜੇ ਝੂਠਾ ਸਾਬਤ ਨਹੀਂ, ਕੀ ਪਤਾ ਰਵਿਦਾਸ ਦੇ ਬੁਲਾਉਣ ਤੋਂ ਵੀ ਨਾ ਆਉਣ, ਨਾਲੇ ਪੱਥਰ ਦੀਆਂ ਮੂਰਤੀਆਂ ਕਿਤੇ ਤਰਦੀ ਆ। ਜਿਹੜੀ ਲੱਕੜ ਆ ਉਹ ਹੈਗੀ ਆ ਰੁਦਰਾਕਸ਼ ਦੀ ਆ, ਮੇਰੇ ਮਾਲਾ ਪਾਈ ਹੋਈ ਆ, ਗਲ 'ਚ ਤਾਂ ਕਿੱਧਰ ਗਈ ਬਈ, ਗਲ 'ਚ ਮਾਲਾ ਹੀ ਨਹੀਂ ਹੈਗੀ। ਇਹਨੂੰ ਸੱਟ ਦੋ, ਇਹ ਡੁੱਬ ਜਾਂਦੀ, ਇਹਦਾ ਅਸਲੀ ਨਕਲੀ ਅਸਲੀ ਆ। ਇਹ 7-8 ਹਜ਼ਾਰ ਦੀ ਆਉਂਦੀ ਆ। ਦੇਖਿਆ ਮਹਾਕੁੰਭ ਦੇ ਮੇਲੇ ਤੇ ਸਾਧੂ ਬੜੇ ਲੈਂਦੇ ਸੀ, ਪਾਉਂਦੇ ਸੀ। ਪਲਾਸਟਿਕ ਦੀਆਂ ਬਣੀਆਂ ਹੁੰਦੀਆਂ ਨੇ, ਉਹ ਤਾਂ ਇੱਕ ਸਜਾਵਟ ਜੀ ਹੁੰਦੀ ਹੈ ਪਾਉਣ ਵਾਸਤੇ, ਉਹਦੇ ਗੁਣ ਕੋਈ ਨਹੀਂ ਹਨ। ਇੰਨਾ ਕੁ ਗੁਣ ਜ਼ਰੂਰ ਆ ਵੀ ਵਾਹਿਗੁਰੂ ਚੇਤੇ ਆ ਜਾਂਦਾ ਵੀ ਗਲ 'ਚ ਮਾਲਾ ਬਾਡੀ ਦੇ ਨਾਲ ਟੱਚ ਕਰਦੀ ਆ ਤੇ ਬਹੁਤ ਇਹ ਗੁਣ। ਬੁਲਾਓ ਖਾਂ ਤੁਸੀਂ ਮੂਰਤੀਆਂ। ਤੁਮ ਸਰ ਦੀਨ ਦਿਆਲ ਨਾ ਤੁਮ ਸਰ। ਉਹ ਸਾਲ ਕੁ ਆਉਂਦਾ ਨਾ ਵੀ ਹੁਣ ਰਵਿਦਾਸ ਦਾ ਜਨਮ ਦਿਹਾੜਾ ਆਉਂਦਾ, ਇੱਕ ਦੂਜੇ ਤੋਂ ਡਰੀ ਜਾਂਦੇ ਨੇ ਮੂਹਰੇ। ਉਹ ਐਤਕੀ ਮੈਂ ਹਫ਼ਤਾ ਕੁ ਪਹਿਲੇ ਅਨਾਊਂਸਮੈਂਟਾਂ ਹੀ ਲੱਗ ਗਿਆ ਸੀ ਕਰਨ, ਮਹਾਂ ਵੀ ਜਾ, ਮੈਂ ਕਿਹਾ ਚਲੋ ਅਖੰਡ ਪਾਠ। ਜਦੋਂ ਕੋਈ ਨਹੀਂ ਆਇਆ, ਹੱਥ ਜੇ ਖੜੇ ਕਰ ਗਏ, ਫਿਰ ਮੈਂ ਕਿਹਾ ਹਾਂ ਕਿਧਰੋਂ 2100। ਹਰਦੀਪ ਸਿੰਘ ਵਰਗੇ ਕਹਿੰਦੇ ਬਾਬਾ ਜੀ ਘਬਰਾਇਓ ਨਾ, ਲੈ ਲਿਆ। ਹੁਣ ਮਾਇਆ ਦੀ ਕੀ ਘਾਟ, ਸਾਰੇ ਇਕੱਲੇ ਆਪਣੇ ਨਗਰ ਨੂੰ ਨਹੀਂ ਕਹਿੰਦਾ। ਆਸਾ ਗੁਰਮੁਖ ਪਿਆਰਿਓ, ਜਿਹੜਾ ਮਨ ਮੁਟਾਵ ਹੁੰਦਾ ਨੂੰ ਅਸੀਂ ਚਾਹੁੰਦੇ ਵੀ ਸਾਰੇ ਇਕੱਠੇ ਹੋ ਕੇ ਮਨਾਉਣ। ਮੈਨੂੰ ਪਤਾ ਲੱਗਿਆ ਕਹਿੰਦੇ ਕਈ ਨਰੇਗਾ ਦੇ ਵਿੱਚ ਬਾਬਾ ਜੀ ਨੂੰ ਗਾਲਾਂ, ਬਾਣੀ ਪੜ੍ਹਦਿਆਂ ਨੂੰ, ਸੇਵਾ ਕਰਦਿਆਂ ਨੂੰ। ਮੇਰਾ ਹਿਸਾਬ ਕਿਤਾਬ ਜਾਂ ਫਿਰ ਕੁਝ ਹੋਰ ਹੀ ਆ ਨਾ। ਤੇ ਲੋਕੀ ਉਹਨਾਂ ਨੂੰ ਵੀ 1100, ਜਿਹੜਾ 500 ਦੇਗਾ ਸੀ ਨਾ, ਉਹ ਵੀ ਵਿਚਾਰੇ ਦੇ ਅੰਦਰੋਂ ਹੌਲ ਜਿਹਾ ਉੱਠਿਆ। ਕੰਮ ਆ, ਮੈਂ ਕਿੰਨੀ ਵਾਰ ਕਿਹਾ ਵੀ ਆਪਾਂ ਸ਼ੁਰੂ ਕਰ ਲਈਏ ਤੇ ਆਪੇ ਚੱਲੀ।